ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਅੱਜ ਸੂਬੇ ਭਰ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਵੋਟਾਂ ਪੈ ਰਹੀਆਂ ਸਨ, ਜਿੱਥੇ ਚੋਣ ਕਮਿਸ਼ਨ ਦੇ ਵੱਲੋਂ ਵੱਡੇ ਪੱਧਰ ਤੇ ਚੋਣ ਅਮਲੇ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ। ਵੱਖ-ਵੱਖ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਤਾਂ ਕਿ ਵੋਟਰਾਂ ਨੂੰ ਤੇ ਚੋਣ ਅਮਲੇ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤਾਂ ਕਿ ਵੋਟ ਫੀਸਦ ਨੂੰ ਵੀ ਵਧਾਇਆ ਜਾ ਸਕੇ। ਪਰ ਦੂਜੇ ਪਾਸੇ ਬਠਿੰਡਾ ਦੇ ਵਿੱਚ ਇੱਕ ਚੋਣ ਅਮਲੇ ਦੇ ਵੱਲੋਂ ਲਾਪਰਵਾਹੀ ਸਾਹਮਣੇ ਆ ਰਹੀ ਹੈ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਬਠਿੰਡਾ ਸ਼ਹਿਰੀ ਦੇ ਅੰਦਰ 92 ਨੰਬਰ ਬੂਥ ਦੇ ਚੋਣ ਅਮਲੇ ਦੇ ਵੱਲੋਂ ਰੋਟੀ ਖਾਣ ਨੂੰ ਲੈ ਕੇ ਵੋਟਰਾਂ ਨੂੰ ਰੋਕ ਦਿੱਤਾ ਗਿਆ ਤੇ ਕੰਮਕਾਰ ਬੰਦ ਕਰ ਦਿੱਤਾ ਗਿਆ, ਭਾਵ ਵੋਟਰਾਂ ਨੂੰ ਵੋਟ ਪਾਉਣ ਤੋਂ ਕੁਝ ਸਮੇਂ ਦੇ ਲਈ ਰੋਕ ਦਿੱਤਾ ਗਿਆ। ਜਿਸ ਤੋਂ ਬਾਅਦ ਉਹ ਪੱਤਰਕਾਰ ਦੇ ਕੋਲ ਪਹੁੰਚ ਕੇ ਜਦ ਉਸ ਦੀ ਕਵਰੇਜ ਕਰਨ ਦੇ ਲਈ ਕਹਿੰਦੇ ਨੇ ਤਾਂ ਉਹਨਾਂ ਤੋਂ ਪੁੱਛਿਆ ਕਿ ਹਦਾਇਤਾਂ ਦੇ ਅਨੁਸਾਰ ਜਦੋਂ ਤੁਸੀਂ ਖਾਣਾ ਖਾਂਦੇ ਹੋ ਤਾਂ ਕੰਮ ਕਿਉਂ ਬੰਦ ਕੀਤਾ ਗਿਆ? ਤੁਸੀਂ ਅਦਲਾ ਬਦਲੀ ਕਰਕੇ ਭਾਵ ਵਾਰੀ-ਵਾਰੀ ਖਾਣਾ ਖਾ ਸਕਦੇ ਹੋ, ਪਰ ਇਸ ਨੂੰ ਲੈ ਕੇ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ, ਜਿਸ ਦੀ ਕਿ ਵੀਡੀਓ ਵਾਇਰਲ ਹੋ ਚੁੱਕੀ ਹੈ। ਤਾਂ ਡਿਪਟੀ ਕਮਿਸ਼ਨਰ ਬਠਿੰਡਾ ਨੇ ਭਾਵੇਂ ਇਸ ਸਬੰਧ ਦੇ ਵਿੱਚ ਕਿਹਾ ਕਿ ਖਾਣਾ ਖਾਣਾ ਹੁੰਦਾ ਹੈ, ਉਸ ਸਮੇਂ ਕੋਈ ਵੋਟਰ ਨਹੀਂ ਸੀ, ਪਰ ਦੂਜੇ ਪਾਸੇ ਵੀਡੀਓ ਦੇ ਵਿੱਚ ਵੋਟਰ ਸਾਫ਼ ਨਜ਼ਰ ਆ ਰਹੇ ਨੇ। ਪੋਲਿੰਗ ਏਜੰਟ ਮਨਜੀਤ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸਪਸ਼ਟ ਤੌਰ ਤੇ ਦੱਸਿਆ ਕਿ ਮੈਂ ਇਸੇ ਹੀ ਪੋਲਿੰਗ ਬੂਥ ਦੇ ਵਿੱਚ ਪੋਲਿੰਗ ਏਜੰਟ ਸੀ। 92 ਬੂਥ ਦੇ ਚੋਣ ਅਮਲੇ ਦੇ ਵੱਲੋਂ ਇਹ ਵੋਟਰਾਂ ਨੂੰ ਰੋਕ ਕੇ ਕੰਮ ਬੰਦ ਕਰ ਦਿੱਤਾ ਗਿਆ। ਵੋਟਰਾਂ ਨੂੰ ਕਾਫੀ ਸਮਾਂ ਗਰਮੀ ਦੇ ਵਿੱਚ ਰੁਕਣਾ ਪਿਆ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਉਪਰੋਕਤ ਚੋਣ ਅਮਲੇ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਤੇ ਡਿਪਟੀ ਕਮਿਸ਼ਨਰ ਬਠਿੰਡਾ ਭਾਵੇਂ ਉਹਨਾਂ ਦਾ ਪੱਖ ਪੂਰਦੇ ਨਜ਼ਰ ਆ ਰਹੇ ਨੇ, ਪਰ ਚੋਣ ਕਮਿਸ਼ਨ ਹੁਣ ਇਸ ਤੇ ਕੀ ਕਾਰਵਾਈ ਕਰਦਾ ਹੈ, ਇਹ ਵੇਖਣਾ ਹੋਏਗਾ।
ਅੱਛਾ ਸਰ, ਵੋਟ ਪਾਣ ਆਏ ਸੀਗੇ ਤੇ ਆਪਣਾ ਖਾਣਾ ਪਾਣੀ ਖਾ ਰਹੇ ਆ। ਸਾਨੂੰ ਇੱਥੇ ਧੁੱਪ 'ਚ ਖੜਾ ਕੀਤਾ ਹੋਇਆ ਇਹਨਾਂ ਨੇ, ਹਨਾ? ਜੇ ਖਾਣੀ ਹੈ ਤਾਂ ਦੋ ਦੋ ਜਣੇ ਖਾ ਲੈਣ।
ਕਿੰਨੀ ਕੁ ਦੇਰ ਤੋਂ ਤੁਹਾਨੂੰ ਰੋਕਿਆ ਹੋਇਆ ਜੀ?
ਅਸੀਂ ਅੱਧੇ ਘੰਟੇ ਤੋਂ ਖੜੇ ਸੀ। ਅਸੀਂ ਸਾਰੇ ਜਣੇ ਵਾਪਸ ਚਲੇ ਗਏ ਤਾਂ ਫਿਰ ਸਾਨੂੰ ਘਰੋਂ ਬੁਲਾ ਕੇ ਲੈ ਕੇ ਆਉਣਗੇ? ਅਸੀਂ ਵੀ ਤਾਂ ਗਰਮੀ 'ਚ ਖੜੇ ਹਾਂ, ਅਸੀਂ ਵੀ ਆਪਣਾ ਕੰਮ ਕਾਰ ਕਰਨਾ ਚਾਹੀਦਾ।
ਇਹ ਬੂਥ ਨੰਬਰ ਕਿੰਨਾ ਹੈ ਜੀ?
92 ਹੈ ਜੀ।
ਅੱਛਾ ਜੀ। ਅੰਦਰ ਕਿਉਂ ਨਹੀਂ ਜਾਣ ਦੇ ਰਹੇ?
ਇਹਨਾਂ ਨੂੰ ਪੁੱਛੋ ਜੀ, ਇਹ ਕਹਿ ਰਹੇ ਅਸੀਂ ਲੰਚ ਕਰ ਰਹੇ ਆ ਜਾਂ ਆਪਣਾ ਸਾਡਾ ਟਾਈਮ ਨਹੀਂ, ਸਵੇਰ ਦੇ ਅਸੀਂ ਭੁੱਖੇ ਬੈਠੇ ਆ। ਇਹ ਦੱਸੋ, ਇਹਨਾਂ ਨੂੰ ਪੁੱਛੋ ਨਾ ਵੀ ਕਿਉਂ ਭੁੱਖੇ ਬੈਠੇ, ਕਿਉਂ ਨਹੀਂ ਡਿਊਟੀ ਕਿਉਂ ਨਹੀਂ ਖਾਣ ਦਿੰਦੇ ਇਹਨਾਂ ਨੂੰ? ਇਹ ਬੰਦੇ ਦੇਖੋ, ਗਰਮੀ ਹੈ।
ਤੁਸੀਂ ਬੇਟਾ ਲਾਈਨ 'ਚ ਲੱਗੇ ਆ, ਅੱਗੇ ਤੁਹਾਨੂੰ ਕਿਉਂ ਨਹੀਂ ਜਾਣ ਦੇ ਰਹੇ? ਨਹੀਂ, ਕਾਹਦਾ ਟਾਈਮ ਚੱਲ ਰਿਹਾ? ਲੰਚ ਟਾਈਮ ਕੋਈ ਹੈਗਾ ਹੈ ਇਸ ਤਰ੍ਹਾਂ ਦਾ? ਤੁਹਾਨੂੰ ਰੋਕਿਆ ਹੋਇਆ ਵੀ ਲੰਚ ਟਾਈਮ ਚੱਲ ਕੀ ਹੈ?
ਬਸ 2 ਮਿੰਟ, 2 ਮਿੰਟ ਵਾਸਤੇ।
ਨਹੀਂ ਸਰ, ਤੁਸੀਂ ਵੋਟਰਾਂ ਨੂੰ ਕਿਉਂ ਰੋਕਿਆ ਹੋਇਆ ਹੈ? ਨਹੀਂ ਸਰ, ਉਹ ਕਹਿ ਰਹੇ, ਉਹ ਵੀ ਗਰਮੀ 'ਚ ਖੜੇ ਨੇ ਬਾਹਰ। ਨਹੀਂ, ਤੁਸੀਂ ਲੰਚ ਕਰਨਾ ਤਾਂ ਬਾਰੀ ਸਿਰ ਕਰੋ, ਅਸੀਂ ਲੰਚ ਤੋਂ ਨਹੀਂ ਰੋਕਦੇ ਕਿਸੇ ਨੂੰ, ਪਰ ਨਿਯਮ ਕੀ ਹੈ ਸਰ ਵੀ ਵੋਟਰ ਜਿਹੜਾ ਬਾਹਰ ਖੜਾ ਵੇਟ ਕਰਦਾ ਰਹੇ, ਤੁਸੀਂ ਵੋਟ ਨਹੀਂ ਪਾਉਂਦੇ? ਸਰ, 15 ਮਿੰਟ ਤਾਂ ਮੈਨੂੰ ਆਏ ਨੂੰ ਹੋ ਗਏ ਨੇ। ਮੇਰੇ ਕੋਲੇ ਟਾਈਮ ਹੈਗਾ, 15 ਮਿੰਟ ਤਾਂ ਮੈਨੂੰ ਆਏ ਨੂੰ ਹੋ ਗਏ ਜੀ। ਗੱਲ ਸੁਣ ਲਓ, 1 ਮਿੰਟ ਥੋੜੀ ਹੁੰਦਾ ਜੀ। ਹਾਂ। ਤੁਸੀਂ ਸਾਰੇ ਵੋਟਰ ਰੋਕੇ ਹੋਏ ਆ ਜੀ। ਇਹ ਬੂਥ ਨੰਬਰ ਕਿੰਨਾ ਜੀ? 90 ਜੀ। ਤੁਹਾਡਾ ਸ਼ੁਭ ਨਾਮ ਜੀ?
ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਰਦਾਰ ਮਨਜੀਤ ਸਿੰਘ ਸਿੱਧੂ ਹੈ ਜੀ।
ਤੇ ਜਿਵੇਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਕਿਹੜੇ ਜਿਹੜੇ 92 ਨੰਬਰ ਬੂਥ ਤੇ ਚੋਣ ਅਮਲਾ ਸੀ, ਉਹ ਰੋਟੀ ਖਾ ਰਿਹਾ ਸੀ ਤੇ ਬਾਹਰ ਜਿਹੜੇ ਵੋਟਰ ਸੀਗੇ ਉਹ ਖੜੇ ਰਹੇ ਜੀ।
ਬਹੁਤ ਹੈਰਾਨ ਹੋਏ ਜੀ, ਬਹੁਤ ਪਰੇਸ਼ਾਨ ਹੋਏ। ਇਹ ਚਾਹੀਦਾ ਨਹੀਂ ਸੀ, ਵਾਰੋ ਵਾਰੀ ਰੋਟੀ ਉਹਨਾਂ ਨੂੰ ਖਾਣੀ ਚਾਹੀਦੀ ਸੀ ਇਹ, ਤਾਂ ਕਿ ਇੰਨੀ ਗਰਮੀ ਦੇ ਵਿੱਚ ਵੋਟਰ ਜਿਹੜੇ ਹੈ ਉਹ ਪਰੇਸ਼ਾਨ ਨਾ ਹੋਣ।
ਜਿਵੇਂ ਚੋਣ ਅਮਲੇ ਨੇ ਬਹੁਤ ਜ਼ੋਰ ਲਾਇਆ ਸੀ ਕਿ ਵੋਟ ਪਰਸੈਂਟੇਜ ਵਧਾਈ ਜਾਵੇ, ਉਹਨਾਂ ਨੇ ਸਮਾਂ ਵੀ ਵਧਾਇਆ ਵੀ ਸਵੇਰ 7 ਵਜੇ ਤੋਂ ਸ਼ੁਰੂ ਕਰਤਾ, ਪਰ ਇਹਨਾਂ ਵੱਲੋਂ ਇੰਨੀ ਅਣਗਹਿਲੀ ਕੀਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਸ਼ਰੇਆਮ ਅਣਗਹਿਲੀ ਹੈ ਜੀ। ਇਹ ਅਸੀਂ ਵਾਜਬ ਦਿਖਾ ਰਹੇ ਹਾਂ। ਖੁਦ ਅਸੀਂ ਪੋਲਿੰਗ ਏਜੰਟ ਹੋਣ ਦੇ ਨਾਤੇ ਅਸੀਂ ਬਾਹਰ ਖੜੇ ਰਹੇ, ਪਰ ਸਾਡੀ ਵੋਟ ਪੋਲ ਨਹੀਂ ਹੋਈ।
ਕਿੰਨੇ ਕੁ ਵੋਟਰ ਬਾਹਰ ਖੜੇ ਸੀ ਉਸ ਸਮੇਂ?
ਘੱਟ ਤੋਂ ਘੱਟ ਮੇਰਾ ਖਿਆਲ 25 ਵੋਟਰ।
ਕਿੰਨਾ ਕੁ ਟਾਈਮ ਇਹ ਖਾਣਾ ਖਾਂਦੇ ਰਹੇ ਤਕਰੀਬਨ?
ਜੇ 35 ਮਿੰਟ।
ਲੱਗਦਾ ਵੀ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਹੋਣੀ?
ਬਿਲਕੁਲ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਹਰਜਿੰਦਰ ਸਿੰਦਾ ਜੀ।
ਛਿੰਦਾ ਜੀ, ਕੀ ਮਾਮਲਾ ਹੋਇਆ ਅੱਜ 92 ਨੰਬਰ ਬੂਥ ਤੇ ਇੱਕ ਵੀਡੀਓ ਵੀ ਵਾਇਰਲ ਹੋਈ?
92 ਨੰਬਰ ਬੂਥ ਦਾ ਜਿਹੜਾ ਪੂਰਾ ਚੋਣ ਦਾ ਪ੍ਰੋਗਰਾਮ ਸੀ, ਉਹ ਰੁਕਿਆ ਹੋਇਆ ਸੀਗਾ। ਜਦੋਂ ਉੱਥੇ ਜਾ ਕੇ ਦੇਖਿਆ ਤਾਂ ਉਹ ਸਾਰੇ ਜਣੇ ਖਾਣਾ ਖਾ ਰਹੇ ਸੀ। ਖਾ ਚਾਹੇ ਦੋ ਕੁਛ ਵੀ ਰਹੇ ਸੀ, ਪਰ ਉਹਦਾ ਸਾਰਾ ਕੰਮ ਰੁਕਿਆ ਪਿਆ ਸੀ ਟੋਟਲੀ। ਜਦੋਂ ਕਿ ਉਹਨਾਂ ਨੂੰ ਖਾਣਾ ਖਾਣਾ ਚਾਹੀਦਾ, ਇਹ ਨਹੀਂ ਵੀ ਚਲੋ ਖਾਣਾ ਨਹੀਂ ਖਾਣਾ ਚਾਹੀਦਾ, ਪਰ ਉਹਨਾਂ ਨੂੰ ਦੋ ਦੋ ਜਾਂ ਇੱਕ ਇੱਕ ਦਾ ਗਰੁੱਪ ਬਣਾ ਕੇ ਖਾਣਾ ਖਾ ਲੈਣਾ ਚਾਹੀਦਾ ਸੀ, ਤਾਂ ਕਿ ਖਾਣਾ ਵੀ ਉਹ ਖਾ ਲੈਂਦੇ ਅਤੇ ਜਿਹੜੀ VOTING ਦਾ ਸਿਸਟਮ ਸੀ ਉਹ ਵੀ ਨਾ ਰੁਕਦਾ ਜੀ। ਉੱਥੇ ਧੁੱਪ ਦੇ ਵਿੱਚ ਲੋਕ ਖੜ੍ਹੇ ਹਾਲੋਂ ਬੇਹਾਲ ਹੋ ਰਹੇ ਸੀਗੇ।
ਲੱਗਦਾ ਵੀ ਜਿੱਥੇ ਇਲੈਕਸ਼ਨ ਕਮਿਸ਼ਨ ਵੱਲੋਂ ਚੋਣ ਪਰਸੈਂਟੇਜ ਨੂੰ ਵਧਾਉਣ ਵਾਸਤੇ ਬਹੁਤ ਜ਼ੋਰ ਲਾਇਆ ਜਾ ਰਿਹਾ ਸੀ, ਪਰ ਚੋਣ ਅਮਲੇ ਵੱਲੋਂ ਜਿਹੜੀ ਲਾਪਰਵਾਹੀ ਇਹ ਨਿੰਦਣਯੋਗ ਆ।
ਦੇਖੋ, ਉੱਥੇ ਪ੍ਰਬੰਧ ਬਹੁਤ ਵਧੀਆ ਸੀ, ਇਹਦੇ 'ਚ ਕੋਈ ਸ਼ੱਕ ਨਹੀਂ ਸੀ, ਪਰ ਜਿਹੜੀ ਇਹਨਾਂ ਨੇ ਇਸ ਤਰ੍ਹਾਂ ਦਾ ਅੱਜ ਕੰਮ ਕੀਤਾ ਉਹ ਵਧੀਆ ਨਹੀਂ ਸੀ ਬਾਹਲਾ ਜ਼ਿਆਦਾ। ਮਤਲਬ ਉਹ ਇਹਨਾਂ ਨੇ ਸਾਰੇ ਲੋਕ ਬਾਹਰ ਖੜ੍ਹੇ ਸੀਗੇ, 25-30 ਜਾਣੇ ਬੰਦੇ ਬਾਹਰ ਖੜ੍ਹੇ ਸੀ ਅਤੇ ਸਾਰਾ ਕੰਮ ਹੀ ਰੁਕਿਆ ਪਿਆ ਸੀ ਟੋਟਲ।
ਸਰ, 92 ਨੰਬਰ ਬੂਥ ਦੇ ਉੱਪਰ ਜਿਹੜਾ ਕਾਫੀ ਉਹ ਆਏ ਕਿ ਉਹ ਅੰਦਰ ਬੈਠੇ ਪੀਜ਼ੇ ਖਾ ਰਹੇ ਸੀ।
ਨਹੀਂ ਜੀ, ਇਨਫੈਕਟ ਉਸ ਚੀਜ਼ ਦੇ ਬਾਰੇ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ ਪ੍ਰੋਪਰ ਵੈਬਕਾਸਟਿੰਗ ਦੇ ਥਰੂ ਇੱਥੋਂ, ਜਿੱਦਾਂ ਤੁਸੀਂ ਦੇਖੋਗੇ, ਕੰਟਰੋਲ ਰੂਮ ਦੇ ਵਿੱਚ ਅਸੀਂ ਮੋਨੀਟਰ ਕਰ ਰਹੇ ਹਾਂ। ਉਸ ਵੇਲੇ ਕੋਈ ਵੀ ਇਦਾਂ ਦਾ ਵੋਟਰ ਜਿਹੜਾ ਸੀਗਾ ਮੌਜੂਦ ਨਹੀਂ ਸੀ ਤੇ ਟਰਨ ਵਾਈਜ਼ ਹੀ ਉਹ ਰੋਟੀਆਂ ਖਾ ਰਹੇ ਸੀ। ਲੰਚ ਕਰਨਾ ਉਹਨਾਂ ਦਾ ਵੀ, they are also on poll duty, ਉਹਨਾਂ ਨੂੰ ਵੀ ਆਪਦਾ ਜਿਹੜਾ ਹੈ ਡਿਊਟੀ ਦਾ ਟਰਨ ਵਾਈਜ਼ ਕਰ ਰਹੇ ਸੀਗੇ।
ਨਹੀਂ, ਨਹੀਂ ਸਰ,
ਸੀ ਨਾ, ਉਹੀ ਕਹਿ ਰਹੇ ਸੀ ਉਹਨਾਂ ਨੇ।
ਨਹੀਂ, ਇਦਾਂ ਦਾ ਨਹੀਂ ਸੀਗਾ ਜੀ, ਅਸੀਂ ਚੈੱਕ ਕਰਵਾਇਆ।
ਮੌਕੇ ਤੇ ਮੈਂ ਖੁਦ ਸੀ।
ਸੈਕਟਰ ਆਫੀਸਰ ਵੀ ਉੱਥੇ ਸੀਗੇ, ਸਾਡੇ ਕੋਲ ਰਿਪੋਰਟ ਹੈ।